ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵਿਕਰਮਜੀਤ ਸਿੰਘ। ਬੇਹਿੰਮਤੇ ਸ਼ਿਕਵਾ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ। ਅੱਜ ਅਸੀਂ ਗੱਲ ਕਰਾਂਗੇ ਪੋਜ਼ਿਟਿਵ ਐਟੀਟਿਊਡ ਤੇ। ਤੇ ਆਪ ਜੀ ਨੇ ਕਹਾਣੀ ਸੁਣੀ ਹੋਏਗੀ ਕਿ ਇੱਕ ਵਾਰ ਦੋ ਡੱਡੂ ਇੱਕ ਦੁੱਧ ਦੇ ਡਰਮ ਦੇ ਵਿੱਚ ਗਿਰ ਪੈਂਦੇ ਆ ਔਰ ਇੱਕ ਡੱਡੂ ਕਾਫੀ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਨਾਕਾਮ ਰਹਿੰਦਾ ਤੇ ਅਖੀਰ ਨੂੰ ਉਹ ਹਾਰ ਮੰਨ ਲੈਂਦਾ, ਕਿਉਂਕਿ ਉਹ ਨੈਗੇਟਿਵ ਐਟੀਟਿਊਡ ਦਾ ਸੀਗਾ। ਉਹਦੀ ਸੋਚ ਇਹ ਸੀਗੀ ਕਿ ਮੈਂ ਹੁਣ ਉੱਪਰ ਨਹੀਂ ਆ ਸਕਦਾ, ਮੈਂ ਬਾਹਰ ਨਹੀਂ ਆ ਸਕਦਾ, ਤੇ ਉੱਥੇ ਹੀ ਆਪਣੇ ਪ੍ਰਾਣ ਤਿਆਗ ਦਿੰਦਾ ਹੈ। ਜਦੋਂ ਕਿ ਦੂਸਰਾ ਡੱਡੂ ਉਹ ਪੋਜ਼ਿਟਿਵ ਐਟੀਟਿਊਡ, ਉਹ ਹਿੰਮਤ ਕਰਦਾ ਹੈ, ਕੋਸ਼ਿਸ਼ ਜਾਰੀ ਰੱਖਦਾ ਹੈ ਤੇ ਕਰਦੇ ਕਰਦੇ ਹਿੰਮਤ ਉਹਦੀ, ਹੌਸਲਾ ਉਹਦਾ ਰੰਗ ਲਿਆਂਦਾ ਹੈ ਤੇ ਉਹ ਦੁੱਧ ਜਿਹੜਾ ਹੈਗਾ ਉਹਦੇ ਤੇ ਮੱਖਣ ਬਣ ਜਾਂਦਾ ਤੇ ਡੱਡੂ ਮੱਖਣ ਦੇ ਉੱਤੇ ਆ ਜਾਂਦਾ ਤੇ ਉਹ ਮੱਖਣ ਤੋਂ ਛਾਲ ਮਾਰ ਕੇ ਬਾਹਰ ਨਿਕਲ ਆਉਂਦਾ ਹੈ। ਤੇ ਇਹ ਕਹਾਣੀ ਸਾਡੇ ਜੀਵਨ ਦੇ ਵਿੱਚ ਵੀ ਸਾਡੇ ਨਾਲ ਇਵੇਂ ਹੀ ਵਾਪਰਦਾ ਹੈਗਾ। ਸਾਨੂੰ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਸਾਰੀਆਂ ਔਕਵਰਡ ਸਿਚੁਏਸ਼ਨ ਸਾਡੇ ਅੱਗੇ ਆਉਂਦੀਆਂ ਹੈਗੀਆਂ। ਅਗਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਹੈਗੇ ਹਾਂ, ਅਸੀਂ ਹਾਂ ਪੱਖੀ ਹੈਗੇ ਹਾਂ, ਤਾਂ ਅਸੀਂ ਉਹਨਾਂ ਮੁਸ਼ਕਿਲਾਂ ਨੂੰ, ਉਹਨਾਂ ਚੈਲੰਜਸ ਨੂੰ ਸਰ ਕਰ ਲੈਂਦੇ ਹਾਂ। ਤੇ ਮੁਸ਼ਕਿਲਾਂ ਦਾ ਮੈਂ ਕਹਾਂਗਾ ਵੀ ਜ਼ਿੰਦਗੀ 'ਚ ਤੁਸੀਂ ਮੁਸ਼ਕਿਲ ਸ਼ਬਦ ਨੂੰ ਹਟਾ ਦਿਓ, ਚੈਲੰਜਸ ਨੂੰ ਲਓ ਕਿ ਇਹ ਮੇਰੀ ਜ਼ਿੰਦਗੀ ਦੇ ਵਿੱਚ ਚੈਲੰਜ ਹੈ ਔਰ ਮੈਂ ਇਹਨੂੰ ਸਰ ਕਰਨਾ ਹੈ। ਔਰ ਜਦੋਂ ਵੀ ਮਨੁੱਖ ਦੇ ਅੱਗੇ ਚੈਲੰਜ ਆਉਂਦਾ ਹੈ ਤਾਂ ਉਹ ਹਮੇਸ਼ਾ ਉਹਨੂੰ ਸਰ ਕਰਦਾ ਹੈਗਾ। ਸੋ ਪੋਜ਼ਿਟਿਵ ਰਹੋ। ਤੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈਗਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸੋ ਜ਼ਿੰਦਗੀ 'ਚ ਜੋ ਚੀਜ਼ਾਂ ਅਸੀਂ ਮੰਗਦੇ ਹਾਂ, ਅਗਰ ਅਸੀਂ ਹਾਂ ਪੱਖੀ ਸੋਚਾਂਗੇ, ਹਾਂ ਪੱਖੀ ਚਾਹਾਂਗੇ ਜ਼ਿੰਦਗੀ 'ਚ, ਤਾਂ ਹਾਂ ਪੱਖੀ ਹੋਏਗਾ। ਅਗਰ ਅਸੀਂ ਨਾ ਪੱਖੀ ਨੈਗੇਟਿਵ ਸੋਚਾਂਗੇ ਤਾਂ ਜ਼ਿੰਦਗੀ 'ਚ ਹਮੇਸ਼ਾ ਨਾ ਪੱਖੀ ਹੋਏਗਾ। ਸੋ ਆਓ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵਿਟੀ ਨੂੰ ਭਰੀਏ, ਚੰਗੀ ਸੰਗਤ ਕਰੀਏ, ਚੰਗੀਆਂ ਕਿਤਾਬਾਂ ਪੜ੍ਹੀਏ, ਚੰਗਾ ਸਾਹਿਤ ਪੜ੍ਹੀਏ, ਚੰਗੇ ਲੋਕਾਂ ਦੀ ਸੰਗਤ ਮਾਣੀਏ, ਪੋਜ਼ਿਟਿਵ ਸੁਣੀਏ ਤੇ ਪੋਜ਼ਿਟਿਵ ਨੂੰ ਜ਼ਿੰਦਗੀ ਦੇ ਵਿੱਚ ਧਾਰਨ ਕਰੀਏ। ਸੋ ਅੱਜ ਲਈ ਇੰਨਾ ਹੀ, ਅੱਗੇ ਹੋਰ ਬਹੁਤ ਸਾਰੀਆਂ ਚੀਜ਼ਾਂ ਆਪਾਂ ਸ਼ੇਅਰ ਕਰਾਂਗੇ। ਸੋ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।